ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰ ਨੂੰ ਪੰਜਾਬ ਸਰਕਾਰ ਨੇ 5.5 ਸਾਲਾਂ ਦਾ ਏਰੀਅਰ ਕਿਸ਼ਤਾਂ ਦੇ ਵਿੱਚ ਦੇਣ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਸੀ। ਇਸ ਸੰਬੰਧੀ ਪੈਨਸ਼ਨ ਆਗੂ ਐਨ.ਕੇ. ਕਲਸੀ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਉਸ ਦੇ ਬਾਰੇ ਜਾਣਕਾਰੀ ਦੇਵਾਂਗੇ। ਐਨ.ਕੇ. ਕਲਸੀ ਨੇ ਕੀ ਦੱਸਿਆ ਕਿ ਜੋ ਮੁਲਾਜ਼ਮ ਨੇ 1/1/2016 ਤੋਂ ਬਾਅਦ ਜਿਹੜੇ ਰਿਟਾਇਰ ਹੋਏ ਨੇ, ਉਹਨਾਂ ਦਾ ਏਰੀਅਰ 1 ਅਪ੍ਰੈਲ 2026 ਦੇ ਵਿੱਚ ਏਰੀਅਰ ਦੀ ਪਹਿਲੀ ਕਿਸ਼ਤ ਜਿਹੜੀ ਹੈ ਮਿਲੇਗੀ, ਕਿਉਂਕਿ ਉਸ ਸਮੇਂ ਉਹ ਮੌਜੂਦਾ ਮੁਲਾਜ਼ਮ ਸਨ। ਜੋ ਸਰਕਾਰ ਨੇ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਹੈ ਕਿ ਮੌਜੂਦਾ ਮੁਲਾਜ਼ਮਾਂ ਨੂੰ 1 ਅਪ੍ਰੈਲ 26 ਤੋਂ ਏਰੀਅਰ ਦੀ ਪਹਿਲੀ ਕਿਸ਼ਤ ਦਿੱਤੀ ਜਾਵੇਗੀ। ਮੁਲਾਜ਼ਮ ਸਾਥੀਆਂ ਨੂੰ ਬਹੁਤ ਹੀ ਵੱਡਾ ਜਿਹੜਾ ਭੁਲੇਖਾ ਸੀ, ਜੋ ਕਿ 1/1/2016 ਤੋਂ ਬਾਅਦ ਰਿਟਾਇਰ ਹੋਏ ਹਨ, ਉਹਨਾਂ ਨੂੰ ਉਹ ਆਪਣੇ ਏਰੀਅਰ ਦੀ ਕਿਸ਼ਤ ਦੀ ਉਡੀਕ ਕਰ ਰਹੇ ਸਨ। ਜੋ ਮੁਲਾਜ਼ਮ 1/1/16 ਤੋਂ 1/7/2021 ਤੱਕ ਜਿੰਨਾ ਚਿਰ ਉਸਨੇ ਡਿਊਟੀ ਕੀਤੀ ਹੈ, ਉਸ ਡਿਊਟੀ ਦੇ ਦੌਰਾਨ ਦਾ ਏਰੀਅਰ 1 ਅਪ੍ਰੈਲ 2026 ਤੋਂ ਪਹਿਲੀ ਕਿਸ਼ਤ ਮਿਲੇਗੀ। ਰਿਟਾਇਰ ਹੋਏ ਕਰਮਚਾਰੀਆਂ ਨੂੰ ਬਹੁਤ ਵੱਡਾ ਭੁਲੇਖਾ ਸੀ। ਕੋਈ ਰਿਟਾਇਰ ਹੋਏ ਨੇ ਕਰਮਚਾਰੀਆਂ ਨੂੰ ਮਈ ਦੇ ਵਿੱਚ ਕਿਸ਼ਤ ਪੈਣੀ ਦੀ ਜਿਹੜੀ ਉਡੀਕ ਸੀ, ਪਰ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਇਸ ਤਰੀਕੇ ਦੇ ਨਾਲ ਬਣਾਇਆ ਹੈ, ਜੋ ਕਿਸ਼ਤਾਂ ਸਨ 2029 ਤੱਕ ਖਤਮ ਹੋਣਗੀਆਂ। ਪੈਨਸ਼ਨਰਸ ਆਗੂ ਐਨ.ਕੇ. ਕਲਸੀ ਨੇ ਦੱਸਿਆ ਕਿ ਗੌਰਮੈਂਟ ਨੂੰ ਇੱਕ ਲੈਟਰ ਲਿਖਿਆ ਗਿਆ ਹੈ ਕਿ ਜੋ ਕਿਸ਼ਤਾਂ ਦੇ ਵਿੱਚ ਏਰੀਅਰ ਦਿੱਤਾ ਗਿਆ ਹੈ, ਇਹਨਾਂ ਕਿਸ਼ਤਾਂ ਦੇ ਵਿੱਚ ਦੇਣਾ ਬਹੁਤ ਹੀ ਗਲਤ ਹੈ, ਇਹਦੇ ਦੁਬਾਰਾ ਵਿਚਾਰ ਕੀਤਾ ਜਾਵੇ। ਮੁੱਖ ਮੰਤਰੀ ਨੂੰ ਵੀ ਜਿਹੜਾ ਕਿ ਪੱਤਰ ਲਿਖਿਆ ਗਿਆ ਕਿ ਵਿੱਤ ਵਿਭਾਗ ਨੂੰ ਵੀ ਇੱਕ ਪੱਤਰ ਲਿਖਿਆ ਗਿਆ ਹੈ, ਚੀਫ ਸੈਕਟਰੀ ਨੂੰ ਵੀ ਇੱਕ ਪੱਤਰ ਲਿਖਿਆ ਗਿਆ। ਜੇਕਰ ਪੰਜਾਬ ਸਰਕਾਰ ਨੇ ਬਕਾਏ ਸੰਬੰਧੀ ਕੋਈ ਫੈਸਲਾ ਨਾ ਲਿਆ ਉਸ ਤੋਂ ਬਾਅਦ, ਤਾਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਕੇਸ ਦਾਇਰ ਕੀਤਾ ਜਾਏਗਾ, ਕਿਉਂਕਿ 1 ਮਈ ਨੂੰ ਪੈਨਸ਼ਨ ਸਾਂਝਾ ਫਰੰਟ ਦੇ ਵੱਲੋਂ ਜੋ ਫੈਸਲਾ ਕੀਤਾ ਗਿਆ ਹੈ ਕਿ ਪੰਜਾਬ ਸਰਕਾਰ ਨੇ ਜੇ ਕੋਈ ਵੀ ਇਸ ਪੱਤਰ ਦੇ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਕੋਰਟ ਦੇ ਇਸ ਵਿੱਚ ਪਟੀਸ਼ਨ ਪਾਈ ਜਾਊਗੀ। ਅਸੀਂ ਹਜੇ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਗੌਰਮੈਂਟ ਸਾਡਾ ਜਿਹੜਾ ਹੈ 18/2/2025 ਦਾ ਜਿਹੜਾ ਫੈਸਲਾ ਦੁਬਾਰਾ ਵਿਚਾਰ ਕਰੇ, ਜਿਹੜਾ ਕਿਸ਼ਤਾਂ ਦੇ ਵਿੱਚ ਏਰੀਅਰ ਦਿੱਤਾ ਹੈ ਪੈਨਸ਼ਨਰ ਦੇ ਜਿਹੜੇ ਰਹਿਮ ਕਰੇ, ਇੱਕ ਕਿਸ਼ਤ ਏਰੀਅਰ ਜਿਹੜੀ ਹੈ ਦਿੱਤੀ ਤੇ ਜਿਹੜੇ EMPLOYEES ਨੇ ਉਹਨਾਂ ਨੂੰ ਵੀ ਜਿਹੜੀ ਨਾਲੋਂ ਨਾਲ ਏਰੀਅਰ ਦਿੱਤਾ ਜਾਵੇ, ਕਿਉਂਕਿ 1/4/26 ਤੱਕ ਉਹਨਾਂ ਦੀਆਂ ਕਿਸ਼ਤਾਂ ਬਣਾਈਆਂ ਨੇ। ਇੱਥੇ ਬਹੁਤ ਹੀ ਗਲਤ ਸਰਕਾਰ ਨੇ ਪਹਿਲੀ ਵਾਰੀ ਜਿਹੜੀ ਸੰਕਟ ਪੈਦਾ ਕੀਤੀ ਹੈ ਤੇ ਇਸ ਕਰਕੇ ਬਾਕੀ ਪੈਨਸ਼ਨਰ ਨੂੰ ਮੌਜੂਦਾ ਸਰਕਾਰ ਸਮੇਂ ਸਾਰਾ ਏਰੀਅਰ ਦੇਵੇ। ਇਹ ਗੱਲਾਂ ਆਗੂ ਨੇ ਜਿਹੜਾ ਕਿ ਐਨ.ਕੇ. ਕਲਸੀ ਨੇ ਜਿਹੜੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਕੇ ਪੱਤਰ ਦੇ ਵਿੱਚ ਜੋ ਲਿਖਿਆ ਹੈ, ਉਹ ਮੁੱਖ ਮੰਤਰੀ ਨੂੰ ਭੇਜੀਆਂ ਹਨ। ਪੈਨਸ਼ਨਰਸ ਆਗੂ ਨੇ ਦੱਸਿਆ ਹੈ ਕਿ 1/1/2016 ਤੋਂ ਬਾਅਦ ਜਿੰਨਾ ਚਿਰ EMPLOYEES ਦੇ ਵਿੱਚ ਜਿਹੜਾ ਕਿ ਰਿਹਾ ਹੈ, ਉਸ ਦਾ ਏਰੀਅਰ ਦਫ਼ਤਰ ਵਾਲੇ ਬਣਾਉਣਗੇ, ਰਿਟਾਇਰਮੈਂਟ ਤੋਂ ਬਾਅਦ ਵਾਲਾ ਏਰੀਅਰ ਬੈਂਕ ਵਾਲੇ ਬਣਾਉਣਗੇ, ਬਣਾਇਆ ਜਾਵੇਗਾ, ਜੋ ਕਿ EMPLOYEES ਸਮੇਂ ਦਾ ਏਰੀਅਰ ਹੈ 1 ਅਪ੍ਰੈਲ 2026 ਤੋਂ ਮਿਲੇਗਾ। ਤਾਂ ਹਾਂਜੀ ਦੋਸਤੋ, ਇਹ ਸੀ ਅੱਜ ਦੀ ਜਿਹੜੀ ਹੈ ਬਕਾਏ ਸੰਬੰਧੀ ਟਿੱਪਣੀ ਆ। ਜੇਕਰ ਜਾਣਕਾਰੀ ਸਾਂਝੀ ਵਧੀਆ ਲੱਗੀ ਹੋਏ ਤਾਂ ਸਾਂਝੀ ਜ਼ਰੂਰ ਕਰਨਾ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਮੁਲਾਜ਼ਮਾਂ ਤੇ ਪੈਨਸ਼ਨਰਸ ਦੇ ਨਾਲ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।